ਇੰਨੀ ਗਰਮੀ ਹੈ ਇੱਥੇ, ਪਸੀਨੋ ਪਸੀਨੀ ਹੋਇਆ ਪਿਆ ਹਰ ਇੱਕ ਜਣਾ, ਫਿਰ ਵੀ ਇੰਨੀ ਸੰਗਤ ਇੱਥੇ ਪਹੁੰਚਦੀ ਹੈ। ਕੀ ਸ਼ਰਧਾ ਇੱਥੋਂ ਦੀ?
ਵਾਹਿਗੁਰੂ, ਸਭ ਨਾਲ ਪਹਿਲੇ ਸਾਰੀ ਸੰਗਤ ਨੂੰ ਗੁਰੂ ਪਿਆਰੀ ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦਾ ਅੱਜ ਦਿਨ ਹੈ ਜੀ, ਚੁਪਹਿਰਾ ਸਾਹਿਬ ਹੈ ਜੋ ludhiana ਵਿਖੇ ਸਾਰੀ ਸੰਗਤ ਰਲ ਮਿਲ ਕੇ ਸ਼ਹਿਰ ਨਿਵਾਸੀ ਸਾਰੇ ਮਨਾ ਰਹੇ ਨੇ ਜੀ। ਇਹ ਸਭ ਗੁਰੂ ਦਾ ਪਿਆਰ ਹੈ ਜੀ। ਇਹ ਗੁਰੂ ਦੀ ਸੰਗਤ ਹੈ ਜੋ ਗੁਰੂ ਦੀ ਗੋਦ ਵਿੱਚ ਬੈਠੀ ਹੈ। ਆਪਾਂ ਨੂੰ ਘਰੇ ਗਰਮੀ ਲੱਗ ਸਕਦੀ ਹੈ, ਪਰ ਗੁਰੂ ਦੀ ਗੋਦ ਵਿੱਚ ਗਰਮੀ ਨਹੀਂ ਲੱਗ ਸਕਦੀ। ਭਾਵੇਂ ਛਿਆਲੀ ਡਿਗਰੀ ਤਾਪਮਾਨ ਹੈ, ਚਾਹੇ ਅੜਤਾਲੀ ਜਾਂ ਭਾਵੇਂ ਕੱਲ੍ਹ ਨੂੰ ਪੰਜਾਹ ਵੀ ਹੋ ਜਾਏਗਾ, ਐਦੂ ਵੱਧ ਤੁਹਾਨੂੰ ਰਸ਼ ਮਿਲੇਗਾ, ਐਦੂ ਘੱਟ ਰਸ਼ ਨਹੀਂ ਮਿਲੇਗਾ। ਇਹ ਗੁਰੂ ਦਾ ਪਿਆਰ ਹੈ, ਗੁਰੂ ਦੀ ਸੰਗਤ ਹੈ ਜੀ, ਸ਼ਰਧਾ ਹੈ ਜੀ।
ਇੱਥੇ ਸੁਣਿਆ ਹੈ ਕਿ ਇੱਥੇ ਜਿਹੜੀ ਕਿਸੇ ਦੀ ਕੋਈ ਮੁਰਾਦ ਹੁੰਦੀ ਹੈ, ਉਹ ਪੂਰੀ ਹੁੰਦੀ ਹੈ, ਸੱਚ ਹੈ ਗੱਲ ਇਹ?
ਇਹ ਬਿਲਕੁਲ ਇੱਕ ਸੌ ਇੱਕ ਪਰਸੈਂਟ ਸੱਚ ਹੈ ਜੀ। ਜੋ ਕੁਛ ਡਾਕਟਰ ਨਹੀਂ ਕਰ ਸਕਦੇ, ਜੋ ਕੁਛ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ, ਉਹ ਬਾਬਾ ਦੀਪ ਸਿੰਘ ਆਣ ਕੇ ਇੱਥੇ ਕਰ ਦਿੰਦਾ ਹੈ। ਬਹੁਤ ਦੂਰੋਂ ਜਿਹੜਾ ਵਿਦੇਸ਼ਾਂ ਚੋਂ, ਸ਼ਹਿਰਾਂ ਚੋਂ, ਕਈ ਕਈ ਇਲਾਕਿਆਂ ਚੋਂ ਜਿਹੜੀ ਸੰਗਤ ਜਿਨ੍ਹਾਂ ਦੇ ਕਈ ਕਈ ਕੈਂਸਰ ਠੀਕ ਨਹੀਂ ਹੁੰਦੇ, ਜਿਨ੍ਹਾਂ ਦੇ ਡਾਕਟਰ ਜਵਾਬ ਦੇ ਚੁੱਕੇ ਨੇ, ਉਹ ਇਹ ਸਭ ਤੋਂ ਵੱਡਾ ਡਾਕਟਰ ਹੈ ਜਿਹਦੇ ਘਰ ਹਮੇਸ਼ਾ ਚੌਵੀ ਘੰਟੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਹਮੇਸ਼ਾ ਰਸ਼ ਮਿਲੇਗਾ ਜੀ। ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਸ਼ਰਧਾ ਹੈ ਜੀ ਇੱਥੇ।
ਅੱਖੀਂ ਤੁਹਾਡਾ ਦੇਖਿਆ ਕੋਈ ਹੈਗਾ ਇਦਾਂ ਦਾ ਇਨਸੀਡੈਂਟ ਕਿ ਜਿਹੜਾ ਬੰਦਾ ਕੋਈ ਬਿਮਾਰ ਸੀ ਬਹੁਤ ਜ਼ਿਆਦਾ, ਇੱਥੇ ਆ ਕੇ ਠੀਕ ਹੋਇਆ ਹੋਵੇ?
ਹਾਂਜੀ ਬਿਲਕੁਲ ਜੀ, ਇੱਥੇ ਕੈਂਸਰ ਵਾਲੇ ਬੰਦੇ ਬਹੁਤ ਜ਼ਿਆਦਾ ਠੀਕ, ਜਿਨ੍ਹਾਂ ਦੇ ਡਾਕਟਰਾਂ ਨੇ ਜਵਾਬ ਦਿੱਤੇ ਸੀ ਵੀ ਇੱਥੇ ਤੁਹਾਨੂੰ ਜਵਾਬ ਹੈ ਜੀ ਤੁਹਾਡਾ ਥੋੜ੍ਹੇ ਦਿਨ ਹੈ, ਉਹ ਇੱਥੇ ਆਣ ਕੇ ਬੁੱਧਵਾਰ ਨੂੰ ਚੁਪਹਿਰਾ ਕਰਦੇ ਨੇ ਆਪਣਾ ਪੂਰਾ ਚੁਪਹਿਰਾ, ਸਵੇਰ ਤੋਂ ਲੈ ਕੇ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਜੋ ਚੁਪਹਿਰਾ ਸਾਹਿਬ ਲੱਗਦੇ ਨੇ, ਜਿਹੜਾ ਉਹਨਾਂ ਦੇ ਇੱਕ ਵੀ ਚਾਹੇ ਦੋ ਵੀ ਜਿੰਨੇ ਵੀ ਉਹ ਚੁਪਹਿਰੇ ਕਰਦੇ ਨੇ, ਉਹਨਾਂ ਦੀ ਹਾਜ਼ਰੀ ਲੱਗ ਜਾਂਦੀ ਹੈ। ਜੋ ਵੀ ਉਹਨਾਂ ਦੀ ਸ਼ਰਧਾ, ਪਰਮਾ ਭਾਵਨਾ, ਦੁੱਖ ਸੁੱਖ ਬਾਬਾ ਦੀਪ ਸਿੰਘ ਕੋਲ ਖੜ੍ਹ ਕੇ ਸੁਣਦੇ ਨੇ ਜੀ, ਸਭ ਠੀਕ ਹੋ ਕੇ ਗਏ ਨੇ ਜੀ ਇੱਥੋਂ ਦੇ।
ਕਿੰਨਾ ਟਾਈਮ ਇੱਥੇ ਆਉਣਾ ਪੈਂਦਾ ਹੈ ਇਸ ਚੁਪਹਿਰਾ ਸਾਹਿਬ ਦੇ ਵਾਸਤੇ?
ਇਹ ਤੁਹਾਡੀ ਸ਼ਰਧਾ ਹੈ ਜੀ। ਜਦੋਂ ਤੁਸੀਂ ਇੱਥੇ ਪਹਿਲੀ ਗੱਲ ਤੇ ਜਿਹੜਾ ਵੀ ਬੰਦਾ ਠੀਕ ਹੋ ਗਿਆ ਉਹ ਪੱਕਾ ਹੀ ਸਮਝੋ ਲੱਗ ਗਿਆ ਜੀ। ਉਹ ਸਗੋਂ ਚਾਰ ਬੰਦੇ ਕੀ ਦਸ ਬੰਦੇ ਕੀ ਹੋਰਾਂ ਨੂੰ ਲੈ ਕੇ ਆਉਂਦੇ। ਸਾਰੀ ਗੁਰੂ ਦੀ ਸੰਗਤ ਹੈ ਜੀ, ਗੁਰੂ ਦਾ ਪਿਆਰ ਹੈ।
ਤੁਸੀਂ ਬਾਈ ਪ੍ਰੋਫੈਸ਼ਨ ਉਹਦਾ ਜੌਬ ਕਰਦੇ ਹੋ, ਕੰਮ ਕਰਦੇ ਹੋ ਆਪਣਾ,
ਮੇਰਾ ਆਪਣਾ ਬਿਜ਼ਨਸ ਹੈ ਜੀ, ਮੇਰੀ ਚੱਕੀ ਆਟੇ ਦੀ ਜੀ।
ਤੇ ਤੁਸੀਂ ਫਿਰ ਵੀ ਇੱਥੇ ਜਿਹੜੀ ਸੰਗਤ ਦੀ ਜੋੜੇ ਦੀ ਸੇਵਾ ਕਰ ਰਹੇ ਹੋ।
ਇਹ ਸਭ ਗੁਰੂ ਕਰਾਉਂਦਾ ਜੀ, ਅਸੀਂ ਨਹੀਂ ਕਰਦੇ ਜੀ। ਨਾ ਅਸੀਂ ਆਉਂਦੇ ਹਾਂ ਜੀ, ਨਾ ਅਸੀਂ ਹੁਣ ਸਾਡੇ ਕੋਲ ਕਈ ਕਈ ਵਾਰੀ ਨਾਗੇ ਹੋ ਜਾਂਦੇ ਨੇ, ਸਾਨੂੰ ਇੱਥੇ ਪੁੱਛਦੇ ਤੁਸੀਂ ਕਿਉਂ ਨਹੀਂ ਆਏ? ਮੈਂ ਕਿਹਾ ਗੁਰੂ ਦਾ ਹੁਕਮ ਹੈ ਜੀ। ਇਨਸਾਨ ਕਦੀ ਵੀ ਨਹੀਂ ਆ ਸਕਦਾ। ਜੋ ਆਪਾਂ ਕਹਿੰਦੇ ਆਪਾਂ ਕੱਲ ਜਾਣਾ ਵੈ, ਕੱਲ ਦਾ ਕੁਝ ਨਹੀਂ ਪਤਾ, ਇਹ ਸਭ ਬਾਬਾ ਦੀਪ ਸਿੰਘ ਨੂੰ ਪਤਾ। ਉਹ ਬੁਲਾਉਂਦੇ ਨੇ, ਉਹ ਸੇਵਾ ਕਰਾਉਂਦੇ ਨੇ, ਇਨਸਾਨ ਨਹੀਂ ਸੇਵਾ ਕਰਦਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ?
ਮੈਨੂੰ ਇੱਥੇ ਆਉਂਦੇ ਨੇ ਘੱਟੋ ਘੱਟ ਜੀ ਪੰਜ ਸਾਲ ਹੋ ਗਏ ਨੇ ਜੀ।
ਪੰਜ ਸਾਲ ਤੋਂ ਲਗਾਤਾਰ ਆ ਰਹੇ ਹੋ।
ਹਾਂਜੀ ਲਗਾਤਾਰ ਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਪਿਆਰ ਬਾਬਾ ਦੀਪ ਸਿੰਘ ਜੀ ਪ੍ਰਤੀ। ਕਹਿੰਦੇ ਹਰ ਇੱਕ ਗੱਲ ਜਿਹੜੀ ਹੈ ਮਨ ਦੀ ਪੂਰੀ ਹੁੰਦੀ ਹੈ, ਜੋ ਡਾਕਟਰ ਨਹੀਂ ਠੀਕ ਕਰ ਸਕਦੇ ਉਹ ਇੱਥੇ ਆ।
ਗੁਰੂ ਦਾ ਪਿਆਰ ਹੈ, ਗੁਰੂ ਦੀ ਸੰਗਤ ਹੈ ਜੀ, ਸ਼ਰਧਾ ਹੈ ਜੀ।
ਇੱਥੇ ਸੁਣਿਆ ਹੈ ਕਿ ਇੱਥੇ ਜਿਹੜੀ ਕਿਸੇ ਦੀ ਕੋਈ ਮੁਰਾਦ ਹੁੰਦੀ ਹੈ, ਉਹ ਪੂਰੀ ਹੁੰਦੀ ਹੈ, ਸੱਚ ਹੈ ਗੱਲ ਇਹ?
ਇਹ ਬਿਲਕੁਲ ਇੱਕ ਸੌ ਇੱਕ ਪਰਸੈਂਟ ਸੱਚ ਹੈ ਜੀ। ਜੋ ਕੁਛ ਡਾਕਟਰ ਨਹੀਂ ਕਰ ਸਕਦੇ, ਜੋ ਕੁਛ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ, ਉਹ ਬਾਬਾ ਦੀਪ ਸਿੰਘ ਆਣ ਕੇ ਇੱਥੇ ਕਰ ਦਿੰਦਾ ਹੈ। ਬਹੁਤ ਦੂਰੋਂ ਜਿਹੜਾ ਵਿਦੇਸ਼ਾਂ ਚੋਂ, ਸ਼ਹਿਰਾਂ ਚੋਂ, ਕਈ ਕਈ ਇਲਾਕਿਆਂ ਚੋਂ ਜਿਹੜੀ ਸੰਗਤ ਜਿਨ੍ਹਾਂ ਦੇ ਕਈ ਕਈ ਕੈਂਸਰ ਠੀਕ ਨਹੀਂ ਹੁੰਦੇ, ਜਿਨ੍ਹਾਂ ਦੇ ਡਾਕਟਰ ਜਵਾਬ ਦੇ ਚੁੱਕੇ ਨੇ, ਉਹ ਇਹ ਸਭ ਤੋਂ ਵੱਡਾ ਡਾਕਟਰ ਹੈ ਜਿਹਦੇ ਘਰ ਹਮੇਸ਼ਾ ਚੌਵੀ ਘੰਟੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਹਮੇਸ਼ਾ ਰਸ਼ ਮਿਲੇਗਾ ਜੀ।